ਸੋ ਤਲਾਕਸ਼ੁਦਾ ਮੁਸਲਿਮ ਔਰਤਾਂ ਆਪਣੇ ਪਤੀ ਤੋਂ ਮੰਗ ਸਕਦੀਆਂ ਨੇ ਗੁਜ਼ਾਰਾ ਭੱਤਾ। ਸੁਪਰੀਮ ਕੋਰਟ ਦੇ ਵੱਲੋਂ ਇਸ ਮਾਮਲੇ ਤੇ ਅਹਿਮ ਟਿੱਪਣੀ ਕੀਤੀ ਗਈ ਹੈ। 125 ਸੀਆਰਪੀਸੀ ਦੀ ਧਾਰਾ ਦੇ ਤਹਿਤ ਮਹਿਲਾ ਆਪਣੇ ਪਤੀ ਤੋਂ, ਜਿਸ ਤੋਂ ਉਸਨੇ ਤਲਾਕ ਲਿਆ, ਉਸ ਤੋਂ ਗੁਜ਼ਾਰਾ ਭੱਤਾ ਮੰਗਣ ਦੀ ਹੱਕਦਾਰ ਹੈ। ਸੋ ਇਹ 125 ਧਾਰਾ ਕੀ ਕਹਿੰਦੀ ਹੈ ਔਰ ਕਿੱਦਾਂ ਇਹ ਸਭ ਹੋਣਾ, ਔਰ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਸਾਰੀਆਂ ਧਰਮਾਂ ਦੀਆਂ ਔਰਤਾਂ ਤੇ ਲਾਗੂ ਹੁੰਦਾ, ਉਹਨਾਂ ਦਾ ਬਣਦਾ ਇਹ ਅਧਿਕਾਰ ਹੈ ਕਿ ਉਹਨਾਂ ਦਾ ਪਤੀ ਤਲਾਕ ਤੋਂ ਬਾਅਦ ਉਹਨਾਂ ਨੂੰ ਗੁਜ਼ਾਰਾ ਭੱਤਾ ਦੇਵੇ। ਤਾਂ ਦੋਸਤੋ, ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੁਪਰੀਮ ਕੋਰਟ ਨੇ ਅੱਜ ਕਿਹਾ ਹੈ ਕਿ ਇੱਕ ਮੁਸਲਿਮ ਤਲਾਕਸ਼ੁਦਾ ਔਰਤ ਵੀ ਸੀਆਰਪੀਸੀ ਦੀ ਧਾਰਾ 125 ਤਹਿਤ ਗੁਜ਼ਾਰੇ ਲਈ ਆਪਣੇ ਪਤੀ ਖਿਲਾਫ ਪਟੀਸ਼ਨ ਦਾਇਰ ਕਰ ਸਕਦੀ ਹੈ। ਸੁਪਰੀਮ ਕੋਰਟ ਨੇ ਅੱਜ ਇਸ ਮਾਮਲੇ ਤੇ ਅਹਿਮ ਫੈਸਲਾ ਦਿੰਦਿਆਂ ਕਿਹਾ ਕਿ ਇਹ ਕਾਨੂੰਨ ਹਰ ਧਰਮ ਦੀਆਂ ਔਰਤਾਂ ਤੇ ਲਾਗੂ ਹੈ। ਤੁਹਾਨੂੰ ਦੱਸ ਦਈਏ ਕਿ ਜਸਟਿਸ ਬੀਵੀ ਨਾਗਰਥਨਾ ਅਤੇ ਜਸਟਿਸ ਅਗਸਟੀਨ ਜਾਰਜ ਮਸੀਹ ਨੇ ਇਸ ਮਾਮਲੇ ਦੀ ਸੁਣਵਾਈ ਕੀਤੀ ਔਰ ਦੋਹਾਂ ਜੱਜਾਂ ਨੇ ਵੱਖ-ਵੱਖ ਫੈਸਲਾ ਸੁਣਾਇਆ। ਦੱਸ ਦਈਏ ਕਿ ਤੇਲੰਗਾਨਾ ਹਾਈ ਕੋਰਟ ਨੇ ਮੁਹੰਮਦ ਅਬਦੁਲ ਸਮਦ ਨੂੰ ਆਪਣੀ ਤਲਾਕਸ਼ੁਦਾ ਪਤਨੀ ਨੂੰ ਹਰ ਮਹੀਨੇ 10,000 ਰੁਪਏ ਦਾ ਗੁਜ਼ਾਰਾ ਭੱਤਾ ਦੇਣ ਦਾ ਹੁਕਮ ਦਿੱਤਾ ਸੀ, ਜਿਸ ਦੇ ਖਿਲਾਫ ਉਹਨਾਂ ਨੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਸੀ। ਇਹ ਪਟੀਸ਼ਨ ਮੁਹੰਮਦ ਅਬਦੁਲ ਸਮਦ ਨਾਂ ਦੇ ਵਿਅਕਤੀ ਨੇ ਦਾਇਰ ਕੀਤੀ ਸੀ। ਸੁਪਰੀਮ ਕੋਰਟ ਨੇ ਪਟੀਸ਼ਨ ਤੇ ਆਪਣਾ ਫੈਸਲਾ ਸੁਣਾਇਆ। ਹੁਣ 125 ਸੀਆਰਪੀਸੀ ਦੀ ਧਾਰਾ ਹੈ ਕੀ ਹੈ? ਇਹ ਕਹਿੰਦੀ ਹੈ ਕਿ ਪਤਨੀ, ਬੱਚਿਆਂ ਅਤੇ ਮਾਪਿਆਂ ਦੇ ਰੱਖ ਰਖਾਅ ਬਾਰੇ ਜਾਣਕਾਰੀ ਇਸ ਧਾਰਾ ਦੇ ਵਿੱਚ ਦਿੱਤੀ ਗਈ ਹੈ। ਇਸ ਧਾਰਾ ਦੇ ਅਨੁਸਾਰ ਪਤੀ, ਪਿਤਾ ਜਾਂ ਬੱਚਿਆਂ ਤੇ ਨਿਰਭਰ ਪਤਨੀ, ਮਾਤਾ ਪਿਤਾ ਜਾਂ ਬੱਚੇ ਤਾਂ ਹੀ ਗੁਜ਼ਾਰਾ ਦਾ ਦਾਅਵਾ ਕਰ ਸਕਦੇ ਨੇ ਜੇਕਰ ਉਹਨਾਂ ਦੇ ਕੋਲ ਰੋਜ਼ੀ ਰੋਟੀ ਦਾ ਕੋਈ ਸਾਧਨ ਨਹੀਂ ਹੈਗਾ, ਯਾਨੀ ਕਿ ਫੀਮੇਲ ਕੋਈ ਕੰਮ ਨਹੀਂ ਕਰਦੀ, ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈ, ਤਾਂ ਉਹ ਬੱਚਿਆਂ ਨੂੰ ਸਾਂਭੂਗੀ ਕਿਵੇਂ? ਆਬਵੀਅਸਲੀ ਕੋਈ ਨਾ ਕੋਈ ਤਾਂ ਉਹਦੇ ਕੋਲ ਸਿਸਟਮ ਹੋਣਾ ਚਾਹੀਦਾ। ਤਾਂ ਇਸੇ ਕਰਕੇ ਜੇ ਬਾਕੀ ਧਰਮਾਂ ਦੀਆਂ ਔਰਤਾਂ ਨੂੰ ਇਹ ਰਾਈਟ ਮਿਲਦਾ ਸੀਗਾ ਕਿ ਉਹ ਗੁਜ਼ਾਰਾ ਭੱਤਾ ਲੈ ਸਕਦੀਆਂ ਸੀ, ਤਾਂ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਐਜ਼ ਕੰਪੇਅਰ ਟੂ ਮੁਸਲਿਮ ਵੀ ਸਾਡੇ ਵਿੱਚ ਆਉਂਦੇ ਨੇ, ਤਾਂ ਉਸ ਕਮਿਊਨਿਟੀ ਦੀਆਂ ਔਰਤਾਂ ਵੀ ਆਪਣਾ ਗੁਜ਼ਾਰਾ ਭੱਤਾ ਮੰਗ ਸਕਦੀਆਂ ਨੇ।